ਤਰ੍ਹਾਂ ਆਪ ਸਭ ਸੰਗਤਾਂ ਗੁਰੂ ਨਾਨਕ ਸਾਹਿਬ ਦੇ ਦਰ ਤੇ ਨਤਮਸਤਕ ਹੋ ਰਹੇ ਹੋ। ਅੱਜ ਪਾਵਨ ਦਿਹਾੜਾ ਗੁਰੂ ਲਾਧੋ ਰੇ। ਅੱਜ ਦੇ ਦਿਨ ਬਾਬਾ ਮੱਖਣ ਸ਼ਾਹ ਜੀ ਲੁਬਾਣਾ ਜੀ ਨੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਬਾਬਾ ਬਕਾਲਾ ਸਾਹਿਬ ਵਿਖੇ ਪ੍ਰਗਟ ਕੀਤਾ ਸੀ। ਇਹਨਾਂ ਸਥਾਨਾਂ ਤੇ ਉਹ ਦਿਹਾੜਾ ਅੱਜ ਮਨਾਇਆ ਜਾ ਰਿਹਾ ਹੈ ਔਰ ਲੁਬਾਣਾ ਸਮਾਜ ਦੇ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਲੱਖੀ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹੁਸ਼ਿਆਰਪੁਰ, ਅਤੇ ਉਹਨਾਂ ਦੇ ਨਾਲ ਸਰਦਾਰ ਸਰਬਜੀਤ ਸਿੰਘ ਮੋਮੀ, ਯੂਥ ਅਕਾਲੀ ਦਲ, ਵਿਸ਼ੇਸ਼ ਤੌਰ ਤੇ ਸੰਗਤਾਂ ਦੇ ਵਿੱਚ ਹਾਜ਼ਰੀ ਭਰ ਰਹੇ ਨੇ, ਗੁਰੂ ਨਾਨਕ ਸਾਹਿਬ ਦੇ ਦਰ ਘਰ ਵਿਖੇ ਨਤਮਸਤਕ ਹੋ ਰਹੇ ਨੇ। ਬੇਨਤੀ ਹੈ ਸਰਦਾਰ ਲਖਵਿੰਦਰ ਸਿੰਘ ਜੀ ਲੱਖੀ ਜੀ ਨੂੰ ਕਿ ਦੋ ਮਿੰਟ ਸੰਗਤਾਂ ਦੇ ਸਨਮੁਖ ਹੋਣ, ਆਪਣੇ ਵਿਚਾਰ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਹਾੜਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜੋ ਕਈ ਸਾਲ ਭੌਰਾ ਸਾਹਿਬ ਵਿਖੇ ਬੰਦਗੀ ਕਰਦੇ ਰਹੇ। ਅੱਜ ਦੇ ਦਿਨ ਭਾਈ ਮੱਖਣ ਸ਼ਾਹ ਜੀ ਲੁਬਾਣਾ ਪਾਕ, ਉਹਨਾਂ ਨੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਜਾ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪ੍ਰਗਟ ਕੀਤਾ ਤੇ ਨਾਂ ਰੱਖਿਆ ਗਿਆ ਗੁਰੂ ਲਾਧੋ ਰੇ। ਭਾਵ ਕਿ ਸੰਗਤੇ ਗੁਰੂ ਲੱਭ ਗਿਆ ਆ, ਜਿਹੜੇ ਹੋਰ ਬਾਈ ਮੰਜੀਆਂ ਡਾਹ ਕੇ ਬੈਠੇ ਨੇ, ਇਹ ਗੁਰੂ ਨਹੀਂ ਹੈ। ਅਸਲੀ ਗੁਰੂ ਜਿਹੜਾ ਹੈ ਉਹ ਗੁਰੂ ਤੇਗ ਬਹਾਦਰ ਸਾਹਿਬ ਹੈ। ਅੱਜ ਉਹ ਦਿਨ ਹੈ। ਇੱਥੇ ਇੱਕ ਗੱਲ ਧਿਆਨ ਨਾਲ ਸੁਣਨ ਵਾਲੀ ਹੈ ਕਿ ਅੱਜ ਭੈਣਾਂ ਆਪਣੇ ਵੀਰਾਂ ਦੇ ਗੁੱਟ ਤੇ ਰੱਖੜੀ ਬੰਨ੍ਹਦੀਆਂ ਨੇ। ਫੋਟੋ ਦੇ ਉੱਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਵੱਡੀ ਭੈਣ ਬੇਬੇ ਨਾਨਕੀ ਆਪਣੇ ਵੀਰ ਨੂੰ ਰੱਖੜੀ ਬੰਨ੍ਹਦੀ ਹੋਈ ਵਿਖਾਉਂਦੇ ਨੇ। ਜਿਹੜੀ ਅਸਲੀ ਗੱਲ ਕੁਛ ਨਹੀਂ ਹੈ। ਇਹ ਜੋ ਕੁਝ ਉਹਨਾਂ ਨੇ ਆਪਣੇ ਮਨ ਵਿੱਚ ਚਿਤਵਿਆ, ਉਹਨਾਂ ਨੇ ਉਦਾਂ ਫੋਟੋ ਬਣਾਤੀ। ਕਿਤੇ ਇਹ ਮਤ ਸੋਚਿਓ ਕਿ ਬੀਬੀ ਬੇਬੇ ਨਾਨਕੀ ਆਪਣੇ ਵੀਰ ਨੂੰ ਰੱਖੜੀ ਬੰਨ੍ਹਦੀ ਰਹੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜੇ ਪਾਂਧੇ ਨੂੰ ਕਹਿ ਸਕਦੇ ਨੇ ਨੌ ਸਾਲ ਦੀ ਉਮਰ ਚ, ਪਰਾਂ ਲੈ ਜਾ, ਮੈਂ ਨਹੀਂ ਜਨੇਊ ਪਾਉਣਾ।
ਉਹ ਕਹਿੰਦੇ ਇੰਨਾ ਵੱਡਾ ਇਕੱਠ ਹੋਇਆ, ਰਿਸ਼ਤੇਦਾਰ ਆਏ, ਸੱਜਣ ਮਿੱਤਰ ਆਏ ਆ, ਸ਼ਰੀਕਾ ਬਰਾਦਰੀ ਆਈ ਆ, ਪਾਉਣਾ ਪਾਣਾ? ਕਹਿੰਦੇ ਨਹੀਂ ਪਾਉਣਾ। ਜੇ ਹੈਗਾ ਹੀ ਤੇ ਉਹ ਮੇਰੇ ਜਨੇਊ ਪਾ, ਜਾਂ ਨਾ ਇਹ ਟੁੱਟੇ, ਨਾ ਮਲ ਲੱਗੇ, ਨਾ ਇਹੋ ਜਲੇ ਨਾ ਜਾਏ। ਜਿਹੜਾ ਨਾ ਟੁੱਟੇ, ਨਾ ਉਹਨੂੰ ਮੈਲ ਲੱਗੇ, ਨਾ ਉਹਨੂੰ ਅੱਗ ਸਾੜ ਸਕੇ ਤੇ ਪਾਣੀ ਉਹਨੂੰ ਡੋਬ ਨਾ ਸਕੇ। ਹੈਗਾ ਇਹੋ ਜਿਹਾ ਜਨੇਊ? ਇਹੋ ਜਨੇਊ ਜੀ ਕਾ ਹੈ ਹੀ ਤਾਂ ਪਾਂਡੇ ਕਸਤਰ, ਜੇ ਤੇਰੇ ਕੋਲ ਹੈਗਾ ਤੇ ਪਾ ਦੇ। ਇਹ ਗੱਲਾਂ ਥੋੜ੍ਹੀਆਂ ਜਿਹੀਆਂ ਸੋਚਣ ਵਾਲੀਆਂ ਨੇ, ਸਮਝਣ ਵਾਲੀਆਂ ਨੇ। ਇਹ ਮਤ ਸੋਚਿਓ ਵੀ ਬੇਬੇ ਨਾਨਕੀ ਆਪਣੇ ਵੀਰ ਨੂੰ ਰੱਖੜੀ ਬੰਨ੍ਹਦੀ ਰਹੀ ਤੇ ਬਾਬਾ ਨਾਨਕ ਬਣਾਉਂਦਾ ਰਿਹਾ। ਇਹ ਬਿਲਕੁਲ ਕਾਰਜ ਪੱਕਾ, ਜੋ ਉਹਨਾਂ ਨੇ ਆਪਣੇ ਮਨ ਵਿੱਚ ਸੋਚਿਆ ਉੱਦਾਂ ਫੋਟੋ ਬਣਾ ਦਿੱਤੀਆਂ। ਦੂਜੇ ਨੰਬਰ ਤੇ ਰਹੀ ਅੱਜ ਦੇ ਯੁੱਗ ਦੀ ਗੱਲ। ਅੱਜ ਜੇ ਭੈਣ ਕਿਤੇ ਰੱਖੜੀ ਬੰਨ੍ਹਣ ਆਉਂਦੀ ਹੈ ਤੇ ਪਹਿਲੀ ਗੱਲ ਤੇ ਜਿਹੜੀ ਗੁਰਮਤਿ ਹੈ ਉਹ ਇਹ ਕਹਿੰਦੀ ਆ ਵੀ ਧੀ ਭੈਣ ਜਦੋਂ ਵੀ ਘਰ ਵਿੱਚ ਆਵੇ, ਤੇਰੀ ਜੇਬ 'ਚ ਜੋ ਹੈਗਾ ਸਭ ਕੁਝ ਆਪਣੀ ਧੀ ਭੈਣ ਨੂੰ ਦੇ ਦੇ, ਆਪੇ ਹੋਰ ਆ ਜਾਊਗਾ। ਧੀ ਭੈਣ ਨੂੰ ਖੁਸ਼ ਕਰਕੇ ਘਰੋਂ ਭੇਜਣਾ, ਉਹ ਪੇਕਿਆਂ ਦੇ ਘਰ ਜਿੱਥੇ ਉਹਨੇ ਇੰਨੇ ਸਾਲ, ਅੱਜ ਦੇ ਯੁੱਗ ਵਿੱਚ ਪੱਚੀ ਤੀਹ ਲੋਕੀ ਪੰਦਰਾਂ ਵੀਹ ਸਾਲ 'ਚ ਵਿਆਹ ਕਰ ਦਿੰਦੇ ਸੀ। ਅੱਜ ਕੱਲ੍ਹ ਯੁੱਗ ਹੀ ਇਹੋ ਜਿਹਾ ਆ ਗਿਆ, ਤੀਹ ਸਾਲ ਤੋਂ ਪਹਿਲਾਂ ਨਾ ਕੁੜੀ ਦਾ ਵਿਆਹ ਹੁੰਦਾ ਨਾ ਮੁੰਡੇ ਦਾ ਹੁੰਦਾ। ਤੇ ਜਿਹੜੀ ਲੜਕੀ ਤੀਹ ਸਾਲ ਆਪਣੇ ਪੇਕਿਆਂ ਦੇ ਘਰ ਰਹੀ ਹੈ, ਆਪਣੇ ਵਿਹੜੇ ਵਿੱਚ ਉਹਨੇ ਆਪਣੇ ਪਿਓ ਦੇ ਛਾਂ ਥੱਲੇ ਆਪਣੇ ਜੀਵਨ ਨੂੰ ਵਧੀਆ ਕੀਤਾ, ਉਹ ਕਦੀ ਘਰ ਦੇ ਵਿੱਚੋਂ ਹੌਕਾ ਭਰ ਕੇ ਨਾ ਜਾਵੇ। ਉਹਨੂੰ ਨਹੀਂ ਕਹਿਣਾ ਵੀ ਮੈਂ ਨਹੀਂ ਰੱਖੜੀ ਬੰਨ੍ਹਣੀ, ਉਹਨੂੰ ਕਹਿ ਲੈ ਭੈਣ ਬੰਨ੍ਹ ਦੇ, ਤੇ ਜੋ ਤੁਹਾਡੀ ਜੇਬ 'ਚ ਹੈਗਾ ਖਾਲੀ ਕਰ ਦਿਓ। ਆਪਣੀ ਪੰਜ ਪੰਜ ਮੋਹਰਾਂ ਸਾਰਿਆਂ ਅੱਗੇ ਰੱਖਦੇ ਆ, ਤੇ ਜਿਹਦੇ ਅੱਗੇ ਰੱਖੀਆਂ ਉਹਨਾਂ ਨੇ ਕਿਹਾ ਜਿਉਂਦਾ ਰਹੋ, ਮਹਾਰਾਜ ਕਿਰਪਾ ਕਰਨ, ਭਾਗ ਲਾਉਣ ਤੈਨੂੰ। ਪਰ ਉਹਦੇ ਮਨ ਨੂੰ ਤਸੱਲੀ ਨਾ ਆਈ ਵੀ ਮੈਂ ਤੇ ਪੰਜ ਤੋਂ ਸੁਖੀ ਸੀ ਤੇ ਇਹ ਪੰਜ ਲੈ ਲੈ ਕੇ ਬੜੇ ਖੁਸ਼ ਨੇ, ਮੈਥੋਂ ਤੇ ਪੰਜ ਸੌ ਕਿਸੇ ਨੇ ਮੰਗੀ ਨਹੀਂ।
ਤੇ ਗੁਰਮੁਖੋ ਹੋਇਆ ਕਿ ਉਹ ਬਾਈ ਦੇ ਬਾਈ ਭੁਗਤ ਗਏ, ਪੰਜ ਪੰਜ ਮੋਹਰਾਂ ਰੱਖੀਆਂ ਗਈਆਂ। ਇੱਕ ਧੀਰ ਮੱਲ ਹੈ, ਉਹਦੇ ਅੱਗੇ ਦਸ ਰੱਖੀਆਂ, ਕਿਉਂਕਿ ਉਹਦਾ ਡੇਰਾ ਵੱਡਾ ਹੈ, ਉਹਦੀ ਲੁੱਕ ਬੜੀ ਸ਼ਾਨਦਾਰ ਹੈ। ਉਹਦੇ ਅੱਗੇ ਮੱਖਣ ਸ਼ਾਹ ਨੇ ਦਸ ਮੋਹਰਾਂ ਰੱਖੀਆਂ, ਪੰਜ ਧੀਰਮੱਲ ਦੇ ਅੱਗੇ ਤੇ ਨਾਲ ਉਹਨੇ ਪੰਜ ਪ੍ਰਕਾਸ਼ ਕੀਤਾ ਹੋਇਆ ਮਹਾਰਾਜ ਦਾ, ਉਹਨੇ ਪੰਜ ਮੋਹਰਾਂ ਗੁਰੂ ਗ੍ਰੰਥ ਸਾਹਿਬ ਅੱਗੇ ਰੱਖੀਆਂ, ਦਸ ਹੋ ਗਈਆਂ ਉਹਦੀਆਂ। ਪਰ ਇਹਦੀ ਤਸੱਲੀ ਨਹੀਂ ਹੋਈ। ਕਹਿੰਦਾ ਵੀ ਮੈਂ ਤੇ ਪੰਜ ਸੌ ਸੁਖੀ ਤੇ ਪੰਜ ਸੌ ਤੇ ਕਿਸੇ ਨੇ ਮੰਗਿਆ ਹੀ ਨਹੀਂ, ਤੇ ਲੱਗਦਾ ਵੀ ਇਹਨਾਂ ਵਿੱਚੋਂ ਕੋਈ ਅਸਲੀ ਗੁਰੂ ਨਹੀਂ। ਉਹਨੇ ਇੱਕ ਮੱਝਾਂ ਚਾਰਨ ਵਾਲੇ ਨੂੰ ਪੁੱਛਿਆ ਵੀ ਇੱਥੇ ਕੋਈ ਗੁਰੂ ਹੋਰ ਹੈਗਾ? ਉਹਨੇ ਕਿਹਾ ਹੈਗਾ, ਬਸ ਭੋਰੇ ਵਿੱਚ ਰਹਿੰਦੇ ਆ, ਸਾਰਾ ਸਾਰਾ ਦਿਨ ਭੋਰੇ ਵਿੱਚ ਰਹਿੰਦੇ ਆ, ਕਦੀ ਕਦੀ ਆਪਣੀ ਮੌਜ ਵਿੱਚ ਸ਼ਾਮ ਨੂੰ ਬਾਹਰ ਨਿਕਲਦੇ ਨੇ ਤੇ ਕਿਸੇ ਨਾਲ ਗੱਲ ਨਹੀਂ ਕਰਦੇ, ਕੋਈ ਬਚਨ ਬਲਾਸ ਨਹੀਂ ਕਰਦੇ, ਬਸ ਫੇਰਾ ਮਾਰ ਕੇ ਤੇ ਫਿਰ ਭੋਰੇ ਜਾ ਕੇ ਟਿਕ ਜਾਂਦੇ ਆ। ਇਹ ਹੁਣ ਮੱਖਣ ਸ਼ਾਹ ਲੁਬਾਣਾ ਪੰਜ ਮੋਹਰਾਂ ਗੁਰੂ ਤੇਗ ਬਹਾਦਰ ਸਾਹਿਬ ਸਕਾ ਭਤੀਜਾ, ਭਰਾ ਦਾ ਮੁੰਡਾ, ਉਹਨੇ ਗੋਲੀ ਚਲਾਤੀ। ਹਾਂਜੀ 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 ਸਕੇ ਭਤੀਜੇ ਨੇ ਆਪਣੇ ਚਾਚੇ ਦੇ ਉੱਤੇ ਗੋਲੀ ਚਲਾਤੀ। ਉਹ ਗੋਲੀ ਜਿਹੜੀ ਸੀ ਕੰਨ ਦੇ ਨਾਲ ਤਕਰੀਬਨ ਛੂਹ ਕੇ, ਜ਼ਖਮ ਨਹੀਂ ਕੋਈ ਹੋਇਆ, ਪਰ ਐ ਛੂਹ ਕੇ ਆਹ ਜਿਹੜਾ ਪੱਲਾ ਹੁੰਦਾ ਦਸਤਾਰ ਦਾ, ਇਹਨੂੰ ਟੱਚ ਕਰਕੇ ਤੇ ਉਹ ਪੱਲਾ ਜਿਹੜਾ ਸੀ ਉਹ ਖੁੱਲ ਗਿਆ। ਮੱਖਣ ਸ਼ਾਹ ਲੁਬਾਣਾ ਫਿਰ ਅੱਗੇ ਕੀ ਕਰਦਾ ਉਹ ਆਪਾਂ ਆਰਤੀ ਆਰਤੀ ਤੋਂ ਬਾਅਦ ਦੱਸਾਂਗੇ, ਕਿਉਂਕਿ ਅੱਜ ਸਮਾਂ ਜਿਹੜਾ ਬੜਾ ਕੀਮਤੀ ਹੈ, ਤੁਸੀਂ ਆਏ ਹੋ।